ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Global Sikh Council ਵੱਲੋਂ ਕਰਵਾਏ ਜਾ ਰਹੇ ਅੱਜ ਦੇ ਵੈਬੀਨਾਰ ਦੇ ਦਾ ਵਿਸ਼ਾ ਹੈ ਸ਼ਹੀਦੀ ਦਿਹਾੜੇ ਕਿਵੇਂ ਮਨਾਏ ਜਾਣ। ਪਹਿਲੀ ਗੱਲ ਤਾਂ ਇਹ ਹੈ ਕਿ ਇਹ ਟੌਪਿਕ ਡਿਸਕਸ ਕਰਨ ਦੀ ਲੋੜ ਕਿਉਂ ਪਈ? ਕਿਉਂਕਿ ਜਿਸ ਢੰਗ ਨਾਲ ਇਹ ਸ਼ਹੀਦੀ ਦਿਹਾੜੇ ਅਸੀਂ ਮਨਾ ਰਹੇ ਹਾਂ, ਅਜੋਕੇ ਸੰਦਰਭ ਵਿੱਚ ਇਹ ਢੰਗ ਤਰੀਕੇ ਬਦਲਣ ਦੀ ਲੋੜ ਹੈ। ਇੱਥੇ ਇਹ ਨੁਕਤਾ ਵੀ ਵਿਚਾਰਨਯੋਗ ਹੈ ਕਿ ਉਹਨਾਂ ਸ਼ਹਾਦਤਾਂ ਦੇ ਪਿੱਛੇ ਕਾਰਨ ਕੀ ਸਨ, ਮੰਤਵ ਕੀ ਸੀ ਅਤੇ ਸ਼ਹੀਦਾਂ ਦੇ ਮਨਾਂ ਵਿੱਚ ਕੁਰਬਾਨੀ ਦਾ ਉਹ ਜਜ਼ਬਾ ਤੇ ਜਨੂੰਨ ਕਿੱਥੋਂ ਆਇਆ? ਅੱਜ ਉਹ ਜਜ਼ਬਾ ਤੇ ਜਨੂੰਨ ਸਾਡੇ ਵਿੱਚੋਂ ਮਨਫੀ ਕਿਉਂ ਹੈ? ਇਰਾਦੇ ਉਹਨਾਂ ਦੇ ਹੀ ਮਜ਼ਬੂਤ ਹੁੰਦੇ ਹਨ ਜੋ ਗੁਰਬਾਣੀ ਅਨੁਸਾਰ ਆਪਣਾ ਜੀਵਨ ਢਾਲ ਲੈਂਦੇ ਹਨ। ਸ਼ਹਾਦਤ ਦਾ ਮਤਲਬ ਹੈ ਹੱਕ ਸੱਚ ਤੇ ਪਹਿਰਾ ਦੇਣਾ ਅਤੇ ਉਸ ਦੇ ਲਈ ਕੁਰਬਾਨ ਹੋ ਜਾਣਾ। ਇਸ ਦਾ ਨਾਂ ਸ਼ਹਾਦਤ ਹੈ। ਉਸ ਸਮੇਂ ਖਾਲਸਾ ਪੰਥ ਨੂੰ ਦਰਪੇਸ਼ ਚੁਣੌਤੀਆਂ ਦਾ ਟਾਕਰਾ ਕਰਨ ਲਈ ਇਹ ਸ਼ਹਾਦਤਾਂ ਹੋਈਆਂ ਤੇ ਉਹ ਚੁਣੌਤੀਆਂ ਹਮੇਸ਼ਾ ਰਹੀਆਂ ਹਨ ਅਤੇ ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਸਾਹਮਣੇ ਹਨ। ਇਹ ਸਾਰੀਆਂ ਗੱਲਾਂ ਆਪਾਂ ਕਵਿਤਾ ਰੂਪ ਵਿੱਚ ਸਾਂਝੀਆਂ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਕੇਵਲ ਇੱਕ ਗੱਲ ਇਸ ਪ੍ਰੋਗਰਾਮ ਦੇ ਸੰਚਾਲਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਪਲੇਟਫਾਰਮ ਤੋਂ ਇਸ ਵਿਸ਼ੇ ਤੇ ਕੀਤੀ ਗਈ ਡਿਸਕਸ਼ਨ ਵਿੱਚੋਂ ਜੋ ਵੀ ਨਿਚੋੜ ਨਿਕਲਦਾ ਹੈ, ਉਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਗੁਰਦੁਆਰਾ ਕਮੇਟੀਆਂ ਨਾਲ ਜ਼ਰੂਰ ਸਾਂਝਾ ਕੀਤਾ ਜਾਵੇ, ਕਿਉਂਕਿ ਸਾਰੇ ਗੁਰਪੁਰਬ ਅਤੇ ਦਿਹਾੜੇ ਮੁੱਖ ਤੌਰ ਤੇ ਇਹਨਾਂ ਵੱਲੋਂ ਹੀ ਮਨਾਏ ਜਾਂਦੇ ਹਨ। ਸੋ ਮੇਰਾ ਇਹ ਸੁਝਾਅ ਹੋਰ ਵੀ ਹੈ ਇੱਕ ਕਿ ਸਾਨੂੰ ਗੁਰੂ ਸਾਹਿਬਾਨ ਅਤੇ ਗੁਰੂ ਪਰਿਵਾਰ ਦੇ ਨਾਲ ਨਾਲ ਹੋਰ ਸਾਰੇ ਹੀ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਪੂਰੇ ਜੋਸ਼ ਅਤੇ ਉਤਸ਼ਾਹ ਨਾਲ ਮਨਾਉਣੇ ਚਾਹੀਦੇ ਹਨ। ਤਾਂ ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ ਜੀ ਸ਼ਹੀਦ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ ਅਤੇ ਹੋਰ, ਤਾਂ ਜੋ ਸ਼ਹਾਦਤਾਂ ਦੇ ਇਤਿਹਾਸ ਦੀ ਯਾਦ ਵੀ ਸਾਡੇ ਮਨਾਂ ਵਿੱਚ ਤਾਜ਼ਾ ਹੋ ਸਕੇ ਅਤੇ ਸਾਡੀ ਅਜੋਕੀ ਪੀੜ੍ਹੀ ਵਿੱਚ ਵੀ ਸਿੱਖੀ ਜਜ਼ਬਾ ਮਜ਼ਬੂਤ ਹੋ ਸਕੇ। ਸੋ ਹੁਣ ਮੈਂ ਕਵਿਤਾ ਰਾਹੀਂ ਆਪਣੇ ਜਜ਼ਬਾਤ ਇਸੇ ਹੀ ਵਿਸ਼ੇ ਦੇ ਸੰਬੰਧ ਵਿੱਚ ਆਪ ਜੀ ਨਾਲ ਸਾਂਝੇ ਕਰਨ ਦਾ ਯਤਨ ਕਰਾਂਗਾ। ਆਸ ਹੈ ਪ੍ਰਵਾਨ ਕਰੋਗੇ।
ਵਿਸ਼ੇਸ਼ ਤੌਰ ਤੇ ਮੈਂ ਇਸ ਵਿਸ਼ੇ ਤੇ ਇੱਕ ਕਵਿਤਾ ਲਿਖੀ ਹੈ, ਜੋ ਮੈਂ ਸਾਰੇ ਵਿਦਵਾਨ ਸਰੋਤਿਆਂ ਨਾਲ ਸਾਂਝੀ ਕਰ ਰਿਹਾ। ਅਰਜ਼ ਕਰਦਾ ਹਾਂ ਕਿ ਸਿੱਖ ਮਨਾਂ ਚੋਂ ਮੁੱਕਦੀ ਜਾ ਰਹੀ ਹੈ ਅੱਜ ਅਹਿਮੀਅਤ ਸ਼ਹੀਦੀ ਦਿਹਾੜਿਆਂ ਦੀ। ਸਿੱਖ ਮਨਾਂ ਚੋਂ ਮੁੱਕਦੀ ਜਾ ਰਹੀ ਹੈ ਅੱਜ ਅਹਿਮੀਅਤ ਸ਼ਹੀਦੀ ਦਿਹਾੜਿਆਂ ਦੀ। ਦਿੱਤੀ ਮਰ ਕੇ ਜ਼ਿੰਦਗੀ ਜਿਨ੍ਹਾਂ ਸਾਨੂੰ, ਭੁੱਲ ਗਏ ਦੇਣ ਕੁਰਬਾਨੀ ਦੇ ਲਾੜਿਆਂ ਦੀ। ਕਿਸੇ ਆਗੂ ਨੂੰ ਕੋਈ ਪਰਵਾਹ ਹੀ ਨਹੀਂ ਸਿੱਖ ਪੰਥ ਵਿੱਚ ਪੈ ਰਹੇ ਪਾੜਿਆਂ ਦੀ। ਸਾਨੂੰ ਕੁਰਸੀਆਂ ਦੀ ਭੁੱਖ ਨੇ ਮਾਰਿਆ ਹੈ, ਜਿਹੜੀ ਜੜ ਹੈ ਸਾਰੇ ਪੁਆੜਿਆਂ ਦੀ। ਕਿਸੇ ਆਗੂ ਨੂੰ ਅੱਜ ਕੋਈ ਪਰਵਾਹ ਹੀ ਨਹੀਂ ਸਿੱਖ ਪੰਥ ਵਿੱਚ ਪੈ ਰਹੇ ਪਾੜਿਆਂ ਦੀ। ਸਾਨੂੰ ਕੁਰਸੀਆਂ ਦੀ ਭੁੱਖ ਨੇ ਮਾਰਿਆ ਹੈ, ਜਿਹੜੀ ਜੜ ਹੈ ਸਾਰੇ ਪੁਆੜਿਆਂ ਦੀ। ਨਹੀਂ ਸੀ ਜਿਨ੍ਹਾਂ ਨੇ ਦੀਨ ਕਬੂਲ ਕੀਤਾ, ਨਹੀਂ ਸੀ ਜਿਨ੍ਹਾਂ ਨੇ ਦੀਨ ਕਬੂਲ ਕੀਤਾ, ਆਪਾ ਵਾਰ ਗਏ ਆਪਣੇ ਦੀਨ ਉੱਤੇ। ਨੂਰ ਇਹਨਾਂ ਸ਼ਹੀਦਾਂ ਸ਼ਹੀਦੀ ਦਿਹਾੜਿਆਂ ਵਿੱਚ ਸੌਂਇਆ ਕਰਦੇ ਸੀ ਲੋਕੀ ਜ਼ਮੀਨ ਉੱਤੇ। ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਸੌਂਇਆ ਕਰਦੇ ਸੀ ਸਿੱਖ ਜ਼ਮੀਨ ਉੱਤੇ। ਹੁਣ ਕੀ ਹੋ ਗਿਆ? ਮੋਹ ਪਾ ਲਿਆ ਫਾਨੀ ਸੰਸਾਰ ਦੇ ਨਾਲ, ਇਹ ਪਰ ਅਸੀਂ ਨਿਰੰਕਾਰ ਤੋਂ ਟੁੱਟ ਗਏ ਹਾਂ। ਲੱਚਰਪੁਣਾ ਬਣਿਆ ਸੱਭਿਆਚਾਰ ਸਾਡਾ, ਅਸਲ ਸੱਭਿਆਚਾਰ ਤੋਂ ਟੁੱਟ ਗਏ ਹਾਂ। ਕੀਰਤਨ ਰਹਿ ਗਿਆ ਕੰਨ ਰਸ ਤੱਕ ਸੀਮਿਤ, ਅਸੀਂ ਕਥਾ ਵਿਚਾਰ ਤੋਂ ਟੁੱਟ ਗਏ ਹਾਂ। ਮੂੰਹ ਸਿੱਖ ਇਤਿਹਾਸ ਤੋਂ ਮੋੜ ਲੀਤਾ, ਜਦ ਦੇ ਕਵੀ ਦਰਬਾਰ ਤੋਂ ਟੁੱਟ ਗਏ। ਮੂੰਹ ਸਿੱਖ ਇਤਿਹਾਸ ਤੋਂ ਮੋੜ ਲੀਤਾ, ਜਦ ਦੇ ਕਵੀ ਦਰਬਾਰ ਤੋਂ ਟੁੱਟ ਗਏ ਹਾਂ। ਪਾਵਨ ਕੇਸਾਂ ਨੂੰ ਕੈਂਚੀ ਦੀ ਭੇਂਟ ਕਰਕੇ ਦਸਮ ਪਿਤਾ ਦੇ ਪਿਆਰ ਤੋਂ ਟੁੱਟ ਗਏ ਹਾਂ। ਪੱਗਾਂ ਉੱਤੇ ਪਾਬੰਦੀਆਂ ਲੱਗ ਰਹੀਆਂ ਜਦ ਦੇ ਅਸੀਂ ਦਸਤਾਰ ਤੋਂ ਟੁੱਟ ਗਏ। ਅੱਜ ਪੱਗਾਂ ਉੱਤੇ ਪਾਬੰਦੀਆਂ ਲੱਗ ਰਹੀਆਂ ਜਦ ਦੇ ਅਸੀਂ ਦਸਤਾਰ ਤੋਂ ਟੁੱਟ ਗਏ ਹਾਂ। ਉਸ ਪੈ ਗਿਆ ਇਹਨਾਂ ਮੋਬਾਈਲਾਂ ਦਾ, ਅਸੀਂ ਸਿੱਖੀ ਕਿਰਦਾਰ ਤੋਂ ਟੁੱਟ ਗਏ ਹਾਂ। ਪੱਕੇ ਗੁਰੂ ਕੇ ਸਿੱਖ ਕਹਾਉਣ ਵਾਲੇ ਅੱਜ ਗੁਰੂ ਦਰਬਾਰ ਤੋਂ ਟੁੱਟ ਗਏ ਹਾਂ। ਫੂਲਾ ਸਿੰਘ ਅਕਾਲੀ ਅੱਜ ਗਿਆ ਵਿਸਰ, ਅਸੀਂ ਨਲੂਏ ਸਰਦਾਰ ਤੋਂ ਟੁੱਟ ਗਏ ਹਾਂ। ਕੇਸਗੜ੍ਹ ਦੇ ਕੌਤਕ ਨੂੰ ਭੁੱਲ ਗਏ ਹਾਂ, ਅੰਮ੍ਰਿਤ ਖੰਡੇ ਦੀ ਧਾਰ ਤੋਂ ਟੁੱਟ ਗਏ ਹਾਂ। ਅੱਜ ਪੰਜ ਕਕਾਰਾਂ ਨੂੰ ਪਿੱਠ ਦੇ ਕੇ ਕਲਗੀਧਰ ਦਾਤਾਰ ਤੋਂ ਟੁੱਟ ਗਏ ਹਾਂ। ਜਿਹਨੇ ਸਾਡੇ ਲਈ ਵਾਰ ਪਰਿਵਾਰ ਦਿੱਤਾ, ਅਸੀਂ ਉਹਦੇ ਪਰਿਵਾਰ ਤੋਂ ਟੁੱਟ ਗਏ। ਜਿਹਨੇ ਸਾਡੇ ਲਈ ਵਾਰ ਪਰਿਵਾਰ ਦਿੱਤਾ, ਅਸੀਂ ਉਹਦੇ ਪਰਿਵਾਰ ਤੋਂ ਟੁੱਟ ਗਏ ਹਾਂ। ਜ਼ੋਰਾਵਰ ਸਿੰਘ ਫਤਿਹ ਸਿੰਘ ਭੁੱਲ ਗਏ ਹਾਂ ਤੇ ਅਜੀਤ ਜੁਝਾਰ ਤੋਂ ਟੁੱਟ ਗਏ ਹਾਂ। ਅੱਜ ਗੜ੍ਹੀ ਚਮਕੌਰ ਨਹੀਂ ਯਾਦ ਸਾਨੂੰ, ਨੂਰ ਖੂਨੀ ਦੀਵਾਰ ਤੋਂ ਟੁੱਟ ਗਏ। ਆਖਦੇ ਹਾਂ ਅਸੀਂ ਇੱਕ ਹੋਰ ਗੱਲ ਕਿ ਆਖਦੇ ਹਾਂ ਅਸੀਂ ਬੱਚੇ ਸਿੱਖੀ ਨਾਲੋਂ ਟੁੱਟ ਰਹੇ ਨੇ, ਪਰ ਪਹਿਲਾਂ ਆਪ ਬੱਚਿਆਂ ਦਾ ਪੱਖ ਰਹਿੰਦੇ ਪੂਰਦੇ। ਕਿੱਥੇ ਕਿੱਥੇ ਗਲਤੀਆਂ ਹੋ ਰਹੀਆਂ ਸਾਡੇ ਕੋਲ, ਕਿਵੇਂ ਮਨਾਉਣੇ ਚਾਹੀਦੇ ਨੇ ਇਹ ਦਿਹਾੜੇ, ਅਰਜ਼ ਕਰ ਰਿਹਾ ਹਾਂ। ਆਖਦੇ ਹਾਂ ਅਸੀਂ ਬੱਚੇ ਸਿੱਖੀ ਨਾਲੋਂ ਟੁੱਟ ਰਹੇ ਨੇ, ਪਰ ਪਹਿਲਾਂ ਆਪ ਬੱਚਿਆਂ ਦਾ ਪੱਖ ਰਹਿੰਦੇ ਪੂਰਦੇ। ਲੱਚਰਪੁਣਾ ਉਹ ਜਦੋਂ ਮੋਬਾਈਲਾਂ ਚੋਂ ਵੇਖਦੇ ਨੇ, ਲੱਚਰਪੁਣਾ ਉਹ ਜਦ ਮੋਬਾਈਲਾਂ ਚੋਂ ਵੇਖਦੇ ਨੇ, ਉਸ ਵੇਲੇ ਕਿਉਂ ਨਹੀਂ ਮਾਪੇ ਬੱਚਿਆਂ ਨੂੰ ਘੂਰਦੇ? ਉਸ ਵੇਲੇ ਕਿਉਂ ਨਹੀਂ ਮਾਪੇ ਬੱਚਿਆਂ ਨੂੰ ਘੂਰਦੇ? ਪਹਿਲਾਂ ਮਾਵਾਂ ਸਾਖੀਆਂ ਸੁਣਾਉਂਦੀਆਂ ਸੀ ਬੱਚਿਆਂ ਨੂੰ, ਭਰਦੀਆਂ ਸੀ ਜਜ਼ਬੇ ਉਹ ਸਿੱਖੀ ਦਸਤੂਰ ਦੇ। ਤੇ ਅੱਜ ਦੀਆਂ ਮਾਵਾਂ ਲੈ ਕੇ ਗੋਦੀ ਵਿੱਚ ਬੱਚਿਆਂ ਨੂੰ, ਅੱਜ ਦੀਆਂ ਮਾਵਾਂ ਲੈ ਕੇ ਗੋਦੀ ਵਿੱਚ ਬੱਚਿਆਂ ਨੂੰ ਸੀਰੀਅਲ ਵੇਂਹਦੀਆਂ ਨੇ ਏਕਤਾ ਕਪੂਰ ਦੇ। ਪਹਿਲਾਂ ਮਾਵਾਂ ਸਾਖੀਆਂ ਸੁਣਾਉਂਦੀਆਂ ਸੀ ਬੱਚਿਆਂ ਨੂੰ, ਭਰਦੀਆਂ ਸੀ ਜਜ਼ਬੇ ਉਹ ਸਿੱਖੀ ਦਸਤੂਰ ਦੇ। ਅੱਜ ਦੀਆਂ ਮਾਵਾਂ ਲੈ ਕੇ ਗੋਦੀ ਵਿੱਚ ਬੱਚਿਆਂ ਨੂੰ ਸੀਰੀਅਲ ਵੇਂਹਦੀਆਂ ਨੇ ਏਕਤਾ ਕਪੂਰ ਦੇ। ਹਰ ਪੰਥ ਦਰਦੀ ਦਾ ਦਿਲ ਇਹੋ ਆਖਦਾ ਹੈ, ਕੇਵਲ ਵਿਚਾਰ ਨਹੀਂ ਇਹ ਇਕੱਲੇ ਕਵੀ ਨੂਰ ਦੇ। ਬੀਜਦੇ ਹੋ ਕਿੱਕਰਾਂ ਤੇ ਭਾਲਦੇ ਅੰਗੂਰ, ਤੁਸੀਂ ਰੋੜਾਂ ਵੱਟੇ ਲੱਭਦੇ ਹੋ ਲੱਡੂ ਮੋਤੀ ਚੂਰ ਦੇ। ਤੋ ਪੰਜ ਕੁ ਮਿੰਟ ਹੋਰ ਲੈ ਸਕਦਾ ਜੀ ਮੈਂ?
ਅਹ ਸੰਖੇਪ ਰੱਖੋ ਹਾਲੇ, ਪਰ ਆਪ ਜੀ ਜ਼ਰੂਰ ਜੀ ਸਦਕੇ ਸੰਖੇਪ ਰੱਖੋ।
ਠੀਕ, ਓਕੇ, ਬਸ ਇੱਕ ਦੋ ਬੰਦ ਕਹਿ ਕੇ ਮੈਂ ਸਮਾਪਤੀ ਕਰਦਾ ਜੀ।
ਜੀ।
ਕਿ ਵੱਡੀ ਲੋੜ ਹੈ ਅੱਜ ਜੋ ਸਾਰਿਆਂ ਤੋਂ ਸਮਝ ਅਸੀਂ ਉਹ ਅੱਜ ਦੀ ਲੋੜ ਸਕੀਏ। ਟੁੱਟਦੇ ਜਾ ਰਹੇ ਸਿੱਖੀ ਤੋਂ ਬੱਚਿਆਂ ਨੂੰ ਬਾਣੀ ਬਾਣੇ ਇਤਿਹਾਸ ਨਾਲ ਜੋੜ ਸਕੀਏ। ਬੁੱਧੀਜੀਵੀ ਅੱਜ ਸਾਰੇ ਇਕੱਤਰ ਹੋ ਕੇ ਲਾ ਕੋਈ ਇਹਦਾ ਜੋੜ ਤੋੜ ਸਕੀਏ। ਲੱਚਰ ਸੱਭਿਆਚਾਰ ਤੋਂ ਬੱਚਿਆਂ ਨੂੰ ਸਿੱਖੀ ਸੱਭਿਆਚਾਰ ਵੱਲ ਮੋੜ ਸਕੀਏ। ਅੱਜ ਪ੍ਰਮੁੱਖ ਸੰਸਥਾਵਾਂ ਨੂੰ ਚਾਹੀਦਾ ਹੈ ਪੂਰਾ ਆਪਣਾ ਫਰਜ਼ ਨਿਭਾ ਸਕਣ, ਸਿੱਖ ਇਤਿਹਾਸ ਦੀਆਂ ਫਿਲਮਾਂ ਬਣਾ ਕੇ ਤੇ ਸਿੱਖ ਬੱਚਿਆਂ ਤਾਈਂ ਦਿਖਾ ਸਕਣ। ਫਿਲਮ ਐਕਟਰ ਵੀ ਪੂਰਨ ਗੁਰਸਿੱਖ ਹੋਵਣ, ਜਿਹੜੇ ਐਸੇ ਕਿਰਦਾਰ ਨਿਭਾ ਸਕਣ, ਐਸਾ ਆਪਣੇ ਕਰੈਕਟਰ ਵਿੱਚ ਰੂਹ ਫੂਕਣ, ਐਸੀ ਆਪਣੇ ਕਰੈਕਟਰ ਵਿੱਚ ਰੂਹ ਫੂਕਣ ਜਿਹੜੇ ਲੋਕਾਂ ਦਾ ਜੀਵਨ ਬਦਲਾ ਸਕਣ, ਦਿਲਾਂ ਵਿੱਚ ਅਹਿਸਾਸ ਜਗਾ ਸਕਣ। ਮੁੜ ਕੇ ਸਾਨੂੰ ਉਹ ਅਹਿਸਾਸ ਦਾ ਪਤਾ ਲੱਗੇ, ਲਿਖਿਆ ਜਿਹੜਾ ਸ਼ਹੀਦਾਂ ਨੇ ਖੂਨ ਦੇ ਨਾਲ, ਸਾਨੂੰ ਉਸ ਇਤਿਹਾਸ ਦਾ ਪਤਾ ਲੱਗੇ। ਉਹ ਆਖਰੀ ਦੋ ਬੰਦ, ਮੇਰੇ ਸਿੱਖ ਵੀਰੋ ਭਲਾ ਕਦੇ ਕਿਸੇ ਸੋਚਿਆ ਹੈ? ਮੇਰੇ ਸਿੱਖ ਵੀਰੋ ਭਲਾ ਕਦੇ ਕਿਸੇ ਸੋਚਿਆ ਹੈ ਸਿੱਖੀ ਦਾ ਸਿੱਖੀ ਦੇ ਨਿਘਾਰ ਲਈ ਕੌਣ ਜ਼ਿੰਮੇਵਾਰ ਹੈ? ਧੜਾ ਧੜ ਬੱਚੇ ਅੱਜ ਸਿੱਖੀ ਨਾਲੋਂ ਟੁੱਟ ਰਹੇ ਨੇ, ਬਹੁਤਿਆਂ ਦੇ ਸਿਰਾਂ ਉੱਤੋਂ ਉੱਡੀ ਦਸਤਾਰ ਹੈ। ਆਪਣੇ ਪੰਜਾਬ 'ਚ ਹੀ ਉੱਚੇ ਉੱਚੇ ਅਹੁਦਿਆਂ ਤੇ ਦਿਸਦਾ ਕਿਉਂ ਨਹੀਂ ਬੈਠਾ ਕੋਈ ਸਰਦਾਰ ਹੈ? ਸਿੱਖ ਵੀ ਗਰੀਬ ਕਈ ਬਣੀ ਨੇ ਈਸਾਈ ਜਾਂਦੇ, ਇੰਨਾ ਕਮਜ਼ੋਰ ਸਾਡਾ ਸਿੱਖੀ ਪ੍ਰਚਾਰ ਹੈ। ਸਿੱਖ ਵੀ ਗਰੀਬ ਕਈ ਬਣੀ ਨੇ ਈਸਾਈ ਜਾਂਦੇ, ਇੰਨਾ ਕਮਜ਼ੋਰ ਸਾਡਾ ਸਿੱਖੀ ਪ੍ਰਚਾਰ ਹੈ। ਸਾਂਭ ਲੈਣ ਸਿੱਖੀ ਨੂੰ ਜੇ ਜੱਗ ਦੇ ਧਨਾਢ ਸਿੱਖ, ਸਾਂਭ ਲੈਣ ਸਿੱਖੀ ਨੂੰ ਜੇ ਜੱਗ ਦੇ ਧਨਾਢ ਸਿੱਖ, ਗਈ ਉਸ ਪਾਰ ਇਸ ਪਾਰ ਮੁੜ ਆਏਗੀ। ਭਈਏ ਮੁੜ ਜਾਣਗੇ ਪੰਜਾਬ ਤੋਂ ਬਿਹਾਰ ਵੱਲੇ, ਸਿੱਖੀ ਦੀਆਂ ਬਾਗਾਂ 'ਚ ਬਹਾਰ ਮੁੜ ਆਏਗੀ। ਸਿੱਖੀ ਦੀਆਂ ਬਾਗਾਂ 'ਚ ਬਹਾਰ ਮੁੜ ਆਏਗੀ। ਚਾਰ ਸਾਹਿਬਜ਼ਾਦੇ ਸਨ ਗੁਰੂ ਦਸ਼ਮੇਸ਼ ਜੀ ਦੇ। ਸਿੱਖੀ ਦੇ ਉਭਾਰ ਲਈ ਸਿੱਖ ਨੂੰ ਵੀ ਚਾਹੀਦਾ ਹਰ ਇੱਕ ਸਿੱਖ ਚਾਰ ਚਾਰ ਬੱਚੇ ਪੈਦਾ ਕਰੇ, ਸੰਸਥਾਵਾਂ ਖਰਚ ਕਰਨ ਉਸ ਦੀ ਪੜ੍ਹਾਈ ਦਾ, ਸੰਸਥਾਵਾਂ ਖਰਚ ਕਰਨ ਉਹਨਾਂ ਦੀ ਪੜ੍ਹਾਈ ਦਾ। ਤੋਂ ਆਖਰੀ ਬੰਦ ਕਹਿ ਰਿਹਾ ਹਾਂ ਕਿ ਲੰਗਰ ਜਲੇਬੀਆਂ ਪਕੌੜਿਆਂ ਦੇ ਲਾਉਣ ਦੀ ਥਾਂ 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 ਤੇ ਲੰਗਰ ਕਿਤਾਬਾਂ ਦੇ ਲਗਾਓ ਖਾਂ। ਲੰਗਰ ਜਲੇਬੀਆਂ ਪਕੌੜਿਆਂ ਦੇ ਲਾਉਣ ਦੀ ਥਾਂ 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 ਤੇ ਲੰਗਰ ਕਿਤਾਬਾਂ ਦੇ ਲਗਾਓ ਖਾਂ। ਪੀਜ਼ੇ ਅਤੇ ਬਰਗਰ ਦੀ ਕਿਹੜੀ ਮਰਿਆਦਾ ਦੱਸੋ, ਦਾਲ ਪ੍ਰਸ਼ਾਦਿਆਂ ਦਾ ਲੰਗਰ ਛਕਾਓ ਖਾਂ। ਕੁਝ ਸਮਾਂ ਰੋਜ਼ ਇਹਨਾਂ ਬੱਚਿਆਂ ਦੇ ਹੱਥਾਂ ਵਿੱਚ ਥਾਂ ਤੇ ਮੋਬਾਈਲਾਂ ਦੀ ਗੁਟਕੇ ਫੜਾਓ ਖਾਂ, ਤੇ ਇੰਨੀ ਦਿਨੀ ਲਾ ਕੇ ਕਲਾਸਾਂ ਗੁਰੂ ਘਰਾਂ ਵਿੱਚ ਗੁਰ ਇਤਿਹਾਸ ਦੇ ਕੁਇਜ਼ ਕਰਵਾਓ ਖਾਂ। ਟੌਪਿਕ ਹੈ ਸਾਡਾ ਅੱਜ ਦਾ ਕਿ ਇਹ ਦਿਹਾੜੇ ਕਿਵੇਂ ਮਨਾਈਏ। ਇਹ ਸਾਰਾ ਬੰਦ, ਆਖਰੀ ਬੰਦ ਇਸੇ ਤੇ ਮੈਂ ਕੇਂਦਰਿਤ ਕੀਤਾ ਕਿ ਲੰਗਰ ਜਲੇਬੀਆਂ ਪਕੌੜਿਆਂ ਦੇ ਲਾਉਣ ਦੀ ਥਾਂ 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 ਤੇ ਲੰਗਰ ਕਿਤਾਬਾਂ ਦੇ ਲਗਾਓ ਖਾਂ। ਪੀਜ਼ੇ ਅਤੇ ਬਰਗਰਾਂ ਦੀ ਕਿਹੜੀ ਮਰਿਆਦਾ ਹੈ ਦੱਸੋ, ਦਾਲ ਪ੍ਰਸ਼ਾਦਿਆਂ ਦਾ ਲੰਗਰ ਛਕਾਓ ਖਾਂ। ਕੁਝ ਸਮਾਂ ਰੋਜ਼ ਇਹਨਾਂ ਬੱਚਿਆਂ ਦੇ ਹੱਥਾਂ ਵਿੱਚ ਥਾਂ ਤੇ ਮੋਬਾਈਲਾਂ ਦੀ ਗੁਟਕੇ ਫੜਾਓ ਖਾਂ। ਇੰਨੀ ਦਿਨੀ ਲਾ ਕੇ ਕਲਾਸਾਂ ਗੁਰੂ ਘਰਾਂ ਵਿੱਚ ਗੁਰ ਇਤਿਹਾਸ ਦੇ ਕੁਇਜ਼ ਕਰਵਾਓ ਖਾਂ। ਸਿੱਖੀ ਨਾਲੋਂ ਟੁੱਟੇ ਆਪੇ ਸਿੱਖੀ ਨਾਲ ਜੁੜ ਜਾਣੇ, ਸਿੱਖੀ ਨਾਲੋਂ ਟੁੱਟੇ ਆਪੇ ਸਿੱਖੀ ਨਾਲ ਜੁੜ ਜਾਣੇ। ਸਿੱਖੀ ਪ੍ਰਚਾਰ ਵਾਲੇ ਢੰਗ ਬਦਲਾਓ ਖਾਂ, ਤੇ ਵੱਖੋ ਵੱਖ ਡਫਲੀ ਵਜਾਉਣੀ ਕਰ- ਕਰਵਾਓ ਬੰਦ, ਇੱਕੋ ਮਰਿਆਦਾ ਸਾਰੇ ਲਾਗੂ ਕਰਵਾਓ ਖਾਂ। ਵੱਖੋ ਵੱਖ ਡਫਲੀ ਵਜਾਉਣੀ ਕਰਵਾਓ ਬੰਦ, ਇੱਕ ਮਰਿਆਦਾ ਸਾਰੇ ਲਾਗੂ ਕਰਵਾਓ ਖਾਂ। ਚੜ੍ਹਦੀ ਕਲਾ ਫੇਰ ਵੇਖਿਓ ਖਾਂ ਕਿਵੇਂ ਹੁੰਦੀ, ਨੂਰ ਇੱਕ ਝੰਡੇ ਹੇਠ ਇਕੱਠੇ ਤਾਂ ਹੋ ਜਾਓ ਖਾਂ। ਚੜ੍ਹਦੀ ਕਲਾ ਫੇਰ ਵੇਖਿਓ ਖਾਂ ਕਿਵੇਂ ਹੁੰਦੀ, ਨੂਰ ਇੱਕ ਝੰਡੇ ਹੇਠ ਇਕੱਠੇ ਤੇ ਹੋ ਜਾਓ ਖਾਂ। ਨੂਰ ਇੱਕ ਝੰਡੇ ਹੇਠ ਇਕੱਠੇ ਤਾਂ ਹੋ ਜਾਓ ਖਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।